Hello ਜੀ, ਸਤਿ ਸ੍ਰੀ ਅਕਾਲ ਐਂਡ welcome ਕਰਦੇ ਹਾਂ jass salina vlog channel ਤੇ ਤੁਹਾਡਾ।
ਹੈਲੋ ਜੀ, ਸਤਿ ਸ਼੍ਰੀ ਅਕਾਲ।
ਧੂਏ ਦੇ ਹੋਈ ਬੈਠੀ ਆ। ਸੋ ਅੱਜ ਦਾ ਵਲੌਗ ਤੁਹਾਡੇ ਲਈ ਨਵਾਂ ਨਵਾਂ ਇਦਾਂ ਕਿਉਂਕਿ ਸਾਡੇ ਨਵੇਂ ਫੋਨ ਦੇ ਉੱਤੇ ਸ਼ੂਟ ਹੋ ਰਿਹਾ, ਜਿਹੜਾ ਆਪਾਂ ਨਿਊ ਫੋਨ ਲਿਆ। ਸੋ ਅੱਜ ਤੋਂ ਆਪਣੇ ਸਾਰੇ ਵਲੌਗ ਇਸ ਫੋਨ ਦੇ ਉੱਤੇ ਸ਼ੂਟ ਹੋਣਗੇ। ਸੋ ਹੁਣ ਕੰਟੀਨਿਊ ਤੁਹਾਡੇ ਲਈ ਵਲੌਗ ਲੈ ਕੇ ਆਵਾਂਗੇ। ਆਹ ਦੇਖੋ ਭਰਿਆ ਦਾ ਹੋਇਆ ਕਿਵੇਂ ਕੈਂਬਰ ਪਈ ਜਾਂਦਾ ਤੇ ਉੱਤੇ ਚੁੱਲ੍ਹੇ ਦੇ ਉੱਤੇ ਜਿਹੜੀ ਬੈਠੀ ਹੈ।
ਕੀ ਹੈ?
ਇਹਦੇ ਮਾਮਾ ਜੀ ਨੂੰ ਲਓ।
ਹੈਲੋ।
ਢਿੱਲਾ ਜਿਹਾ ਬੋਲਦਾ, ਕੀ ਗੱਲ ਹੈ? ਰੋਟੀ ਕਿਤੇ ਨਹੀਂ ਜ਼ਿਆਦਾ ਖਾ ਗਿਆ?
ਨਹੀਂ ਨਹੀਂ ਨਹੀਂ, 10 ਕੀ ਖਾਧੀਆਂ ਬਾਹਰ ਨੇ।
ਹਾਂ, ਲਓ ਜੀ ਭੈਣ ਨੂੰ ਮਿਲੋ। ਕਿਵੇਂ ਆ?
ਠੀਕ ਆ, ਵਧੀਆ ਪੂਰੀ।
ਬਚੀ ਠੰਡ ਤੋਂ? ਠੰਡ ਇੱਥੇ ਤਾਂ ਪੂਰੀ ਹੋਈ ਆ ਬਈ, ਹੈ
ਜਿੰਨੀ ਹੈਗੀ ਓਨੀ ਸਾਰੀ ਹੁੰਦੀ ਇੱਥੇ।
ਪੂਰੀ ਠੰਡ ਆ, ਸਹੀ ਗੱਲ ਆ।
ਮੇਰੀ ਕਾਫੀ
ਆਹਾ ਹਾ, ਬੋਦਾ ਤਾਂ ਮੀਂਹ ਮੰਗੀ ਜਾਂਦਾ ਤੇਰਾ। ਠੀਕ ਆ, ਕਿਉਂਕਿ ਘਰ ਆਪਾਂ ਬਣਾ ਰਹੇ ਹਨਾ, ਤੇ ਘਰ ਢੇੜਾ ਦੂੜਾ ਹੋਇਆ ਪਿਆ, ਚਾਰ ਸਵੇਰੋਂ ਖੇਤਾਂ ਦੀ ਹਵਾ ਸਿੱਧੀ ਆਉਂਦੀ ਹੈ। ਕੱਟ ਜਾਏਂਗੀ ਗਿਆ ਕਿ ਸਿਆਲ ਫੜਕ ਨਾ ਜਾਈਂ ਕਿਤੇ, ਹੈਂ? ਇਹ ਗੱਲ, ਚੁੱਲ੍ਹੇ ਮੂਹਰੇ ਬਹਿ ਕੇ ਅੱਗ ਸੇਕਣ ਦਾ ਨਜ਼ਾਰਾ ਹੀ ਵੱਖਰਾ। ਦੇਖੋ ਇੱਧਰ ਬਾਈ ਨੂੰ ਮਿਲੋ। ਕਿਵੇਂ ਬਾਈ? ਬਾਈ ਸਾਡਾ ਜਗਦਾ, ਵੀਡੀਓ 'ਚ ਨਹੀਂ ਆਉਂਦਾ,
ਬਾਈ ਸਾਡਾ ਬਾਰ ਬਾਰ ਬਹੁਤ ਬੋਲਦਾ।
ਕੈਮਰੇ ਮੂਹਰੇ ਬੋਲਦੇ ਨਹੀਂ, ਡਰ ਜਾਂਦੇ ਸਾਰੇ। ਠੀਕ ਆ, ਸੋ ਪੂਰਾ ਪਰਿਵਾਰ ਨਾਲੇ ਕੌਫੀ ਦਾ ਇੰਜੋਏ ਕਰ ਰਹੇ ਆ, ਕੌਫੀ ਪੀ ਰਹੇ ਆ, ਨਾਲੇ ਬੈਠੇ ਆ ਇਕੱਠੇ ਹੋਏ।
ਲਵ ਨੂੰ ਨਾਲ ਹੀ ਫਿਕਰ ਪੈ ਗਿਆ, ਕਹਿੰਦਾ ਰੋਟੀਆਂ ਤਾਂ ਖਵਾ ਲਈਆਂ, ਚਾਹ ਨਹੀਂ ਪਿਉਣੀ। ਹੁਣ ਚਾਹ ਕਾਫੀ ਦੇ ਬਾਅਦ ਚ ਪਤਾ ਨਹੀਂ ਇਹਦੀ ਕੀ ਡਿਮਾਂਡ ਆਊਗੀ। ਕੋਈ ਕੋਈ
ਨਹੀਂ ਨਹੀਂ ਬਾ, ਹੁਣ ਆਪਾਂ ਲੈ ਜਾਣਾ ਇਹਨੂੰ। ਹੁਣ ਨਹੀਂ, ਹੁਣ ਰਾਸਤੇ ਸੀ
ਬਾਹਰ ਰਸਤੇ 'ਚ ਸਹੀ ਹੁਣ।
ਰਸਤੇ 'ਚ ਡਿਮਾਂਡਾਂ ਹੋਣਗੀਆਂ।
ਘੰਟੇ ਕੁ ਦਾ ਪਾ ਲੈਣਾ ਡੀਜ਼ਲ ਪੈਟਰੋਲ ਆਪਦੇ ਚ, ਹੁਣ ਉਦੋਂ ਗਾਂ ਫੇਰ ਚੱਲੂ ਕੰਟੀਨਿਊ। ਹੈਂ, ਇਹਨੇ ਵੀ ਅੱਜ ਰੋਟੀਆਂ ਇਹਨੇ ਬਹੁਤ ਖਾਧੀਆਂ।
ਕਿਹਨੇ ਮਾਰ? ਚੱਲ
ਹਾਂ, ਪਤਲੀਆਂ ਪਤਲੀਆਂ ਤੇਰੀਆਂ ਰੋਟੀਆਂ ਸੀ ਤੇ ਗੇੜੇ ਗੇੜੇ।
ਬਾ ਮੇਰੇ ਤੋਂ ਚਾਰ ਕੀ
ਚੱਲ ਕੋਈ ਨਾ, ਫਿਰ ਕੀ ਹੋ ਗਿਆ।
ਐਵੇਂ ਲੱਗਦੀ ਹੰਬੜ ਜੀ ਇਹ ਰੋਟੀਆਂ ਬਹੁਤ ਲਵੇਟਦੀ ਏ।
ਨਹੀਂ, ਰੋਟੀਆਂ ਪਤਲੀਆਂ ਜ਼ਿਆਦੇ ਸੀ।
ਉਹ ਵੈਸੇ ਵੀ ਐ ਹੁੰਦਾ ਨਾ ਵੀ ਜਦੋਂ ਦੂਜਾ ਬਣਾਉਂਦਾ ਹੋਵੇ ਉਦੋਂ ਸਵਾਦ ਵੱਧ ਲੱਗਦੀ ਹੁੰਦੀ ਆ ਆਪਦੀ ਉਹ।
ਹਾਂ, ਪਤਲੀਆਂ ਪਤਲੀਆਂ ਰੋਟੀਆਂ ਠੰਡ ਦੇ ਵਿੱਚ ਸਾਗ ਸੀ ਨਾ, ਫਿਰ ਸਾਗ ਨਾਲ ਵੱਧ ਖਾਧੀਆਂ ਜਾਂਦੀਆਂ।
ਜਾ ਜਾ ਕੇ ਉਹੀ ਵੱਧ ਖਾਧੀਆਂ ਜਾਂਦੀਆਂ।
10 ਦੇ ਬਰਾਬਰ ਖਾਧੀਆਂ।
ਮੈਂ ਤਾਂ ਪਹਿਲਾਂ ਹੀ ਗਿਵ ਅਪ ਕਰ ਗਿਆ ਸੀ। ਬਾਈ ਦੀ ਤਾਂ ਸਵੇਰ ਦੀ ਸੈਰ ਚੰਗੀ ਕਰਾਈ ਅੱਜ।
ਨੇ ਭਾਈ ਨੇ ਸਾਰਾ ਦਿਨ ਹੀ ਸੈਰ ਕਰੀ ਜਾਂਦੇ ਨੇ।
ਜ਼ਿਆਦਾ ਨਹੀਂ ਤਾਂ 15 ਗੇੜੇ ਬਾਈ ਨੇ ਲਾਏ ਵਿਚਾਰਾ ਕਿਤੇ ਰੋਟੀ ਬਣਾਉਣਾ ਤੇ।
ਮੈਂ ਕਿਹਾ ਬਾਈ ਨੂੰ ਤਾਂ ਮੜਕਾ ਆ ਗਿਆ ਹੋਣਾ।
ਆ ਵੇਖ, ਕਦੇ ਤਾਂ ਸਾਗ ਮੁੱਕ ਜੇ ਕਹਿ ਕੇ ਰੋਟੀ ਲਿਆ ਦੋ, ਹੈਂ, ਜੇ ਰੋਟੀ ਮੁੱਕ ਜੇ ਸਾਗ ਲਿਆ, ਸਾਗ ਮੁੱਕ ਗਿਆ ਕਿਤੇ ਉਹ ਮੁੱਕ ਗਿਆ, ਸਾਗ ਵੱਧ ਕੇ ਰੋਟੀ ਲਿਆ ਦੋ, ਰੋਟੀ ਵੱਧ ਗਈ ਸਾਗ ਲਿਆ ਦੋ।
ਇੱਕ ਗੇੜਾ ਭਾਬੀ ਦਾ ਵੀ ਲਵਾ, ਇੱਕ ਗੇੜਾ ਭਾਬੀ ਦਾ ਵੀ ਲਵਾਤਾ ਵਿੱਚ ਸਾਗ।
ਹੁਣ 2 ਦਿਨ ਨਹੀਂ ਬੁਲਾਉਣਾ ਸਾਨੂੰ ਤੂੰ, ਠੀਕ ਹੈ ਨਾ? 2 ਦਿਨਾਂ ਦਾ ਕੋਟਾ ਤੇਰਾ ਪੂਰਾ ਹੋ ਗਿਆ।
ਮੈਂ ਅੱਜ ਹੀ ਉੱਠ ਜਾਣਾ ਪਿੰਡ ਯਾਰ।
ਬਸ ਇਹ ਨਾ ਹੁਣ ਉਹ ਕੀ ਮਤਲਬ ਕੀ ਕਹਿੰਦੇ ਹੁੰਦੇ ਆ,
ਇਹ ਅੱਜ ਤਾਂ ਕੋਈ ਨਾ ਆ ਇਮੋਸ਼ਨਲ ਅਤਿਆਚਾਰ ਕਰ ਰਿਹਾ।
ਨਹੀਂ ਨਹੀਂ, ਇਹ ਗੁੱਸਾ ਕਰ ਗਿਆ, ਹੁਣ ਨਹੀਂ ਰਹਿੰਦਾ ਇਹ।
ਹੁਣ ਨਹੀਂ ਰਹਿੰਦਾ, ਚੱਲਿਆ ਇਹਨੇ ਚਾਹ ਰੱਖ ਦੇਣੀ ਵਿੱਚ ਹੀ, ਦੇਖੀ ਕੱਪ ਰੱਖਣ ਲੱਗਾ। ਇਹ ਨਹੀਂ ਪੀ ਕੇ ਜਾਊਗਾ ਤਾਂ, ਇਹ ਨਹੀਂ ਜਾਂਦਾ ਮੈਂ।
ਇਹਨੇ ਕਹਿਣਾ ਕਾਫੀ ਭੈਣ, ਇਹਨੇ ਕਹਿਣਾ ਨਹੀਂ, ਇਹਨੇ ਕਹਿਣਾ ਕਾਫੀ ਭੈਣੇ ਤੂੰ ਪੀ ਲਾ, ਹੁਣ ਮੈਂ ਨਹੀਂ ਪੀਂਦਾ।
ਠੀਕ ਆ, ਸੋ ਰਾਤ ਹੋ ਗਈ ਸੀ ਹਨੇਰਾ, ਆਏ ਹੋਏ ਆ ਭੈਣ ਨੂੰ ਲੋਹੜੀ ਦੇਣ ਵਾਸਤੇ, ਠੀਕ ਆ। ਠੰਡ ਬਹੁਤ ਜ਼ਿਆਦਾ ਇੱਥੇ ਬਈ, ਅਸੀਂ ਤਾਂ ਹੀਟਰ ਹੂਟਰ ਨਾਲ ਹੀ ਲੈ ਕੇ ਆਏ ਆ।
ਲੋਹੜੀ ਕਾਹਦੀ ਦੇਣਾ?
ਤੇ ਅੱਜ ਜਾਣਾ ਆਪਾਂ ਥੋੜਾ ਜਿਹਾ ਆਪਣਾ ਕੰਮ ਸੀਗਾ, ਤੁਹਾਨੂੰ ਦੱਸਦੇ ਗਾਂਹ ਜਾ ਕੇ, ਵਲੌਗ ਕਰਿਓ ਕੰਟੀਨਿਊ, ਠੀਕ ਆ। ਆਪਣੇ ਬਹੁਤ ਜਲਦੀ ਬਾਬਾ ਰੱਖੇ ਸੁੱਖ।
ਵੇ ਨਾ 10 ਵਜੇ ਨਾ ਕੋ ਚੱਲਿਆ ਤੇਰਾ ਡੈਡੀ ਵਾਂਗੂ ਤੂੰ ਬਹਿ ਜਾ ਠੀਕ।
ਜਾ ਜਾ ਚੁੱਪ ਕਰ ਜਾ, ਨਹੀਂ ਗੱਲ ਨਹੀਂ ਕਰਨੀ ਆਪਾਂ, ਇਹ ਨਹੀਂ ਕਰਦੇ ਗੱਲ, ਮੈਂ ਮੰਨਦਾ ਤੇਰੀ ਗੱਲ। ਮੈਨੂੰ ਛੇੜੀ ਜਾਂਦੀ, ਦੇਖ ਲਓ ਹੁਣ, ਦੇਖੋ ਸਾਰੇ ਜਾਣੇ, ਠੀਕ ਆ। ਆਪਾਂ ਸੌਂ ਕਰਨਾ ਕਿ ਦਾਨ ਲੱਸ ਲੋਕਾਂ ਨੂੰ, ਜੇ ਤੇਰਾ ਗਾਣਾ ਨਾ ਚੱਲੇ ਨਾ ਬੇਇੱਜ਼ਤੀ ਹੋਊਗੀ ਕਿਤੇ। ਠੀਕ ਆ, ਚਲੋ ਕੋਈ ਨਹੀਂ, ਚੱਲਿਆ ਹੁਣ ਫੇਰ ਹੀ ਦੱਸਾਂਗੇ ਹੁਣ ਜੋ ਕੱਢਿਆ ਆਪਾਂ ਉਹਦੀ ਦੱਸਣਾ, ਪਹਿਲਾਂ ਕੋਈ ਗੱਲ ਨਹੀਂ ਕਰਨੀ, ਡਰ ਮੈਨੂੰ ਵੀ ਲੱਗ ਰਿਹਾ, ਠੀਕ ਆ। ਪਰ ਤੁਹਾਡਾ ਪਿਆਰ ਆ ਸਾਰਿਆਂ ਦਾ, ਚੱਕਰੀ ਕੋਈ ਨਹੀਂ ਹਨਾ। ਪੜਦਾ ਐ ਖੌਰੂ ਨਹੀਂ, ਤੁਸੀਂ ਨਾਲ ਆਪਾਂ ਸਾਰੇ ਰਲ ਮਿਲ ਕੇ ਹੀ ਆ। ਨਹੀਂ ਬਾਈ ਸੈੱਟ ਆ, ਸੁਣੇਗਾ ਬਈ ਗਾਣਾ ਮੇਰਾ? ਪਰ ਤੂੰ
ਅਸੀਂ ਤਾਂ ਦੋਨੇ ਕੱਚੇ ਹੋ ਕੇ ਸੁਣਾਂਗੇ ਸੁਣਾਂਗੇ, ਹੋਰ ਕੁਝ ਨਹੀਂ।
ਘਰ ਦੇ ਪੰਜ ਸੱਤ ਬੰਦੇ ਤਾਂ ਉਹਨਾਂ ਨੂੰ ਕਹਿ ਦੇਣਾ ਬਈ ਤੁਸੀਂ ਸੁਣਨਾ ਹੀ ਸੁਣਨਾ, ਬਾਹਰਲਾ ਕੋਈ ਸੁਣੇ ਨਾ ਸੁਣੇ
ਉਹ ਸੁਣ ਭਲਾ ਦਿਲ ਤੇ ਪੱਥਰ ਧਰ ਕੇ ਸੁਣੀਏ ਅਸੀਂ, ਸੁਣਾਂਗੇ
ਨਾ। ਆਪਣਾ ਇਹ ਮੰਨਿਆ ਵੀ 100 ਵਿਊ ਆ ਗਿਆ, ਆਪਾਂ ਕਾਮਯਾਬ ਆ,
ਸਾਲਾ ਕਿ ਕੰਨਾਂ ਦੇ ਪੜਦੇ ਪਾੜ ਜਾਣ, ਗਾਣਾ ਤੇਰਾ ਸੁਣਨਾ।
ਗਾਣਾ ਸੀ ਸੁਣਨਾ ਜ਼ਰੂਰ ਹੈ ਤੇਰਾ ਹੀ, ਦਿਲ ਤੇ ਪੱਥਰ ਧਰ ਕੇ।
ਠੀਕ ਆ।
ਕੀ ਕਰਦੇ ਆ?
ਆਪਾਂ ਕਹਿੰਦੇ ਆਪਣੇ ਗਾਣੇ ਨੂੰ 100 ਵਿਊ ਆ ਗਿਆ, ਆਪਾਂ ਕਾਮਯਾਬ ਆ, ਬਸ ਆਪਾਂ ਇਹ ਮੰਨਦੇ ਆ ਬਸ। ਇਹ ਦੁਬਾਰਾ ਲੰਬਾ ਟਾਰਗੇਟ ਨਹੀਂ ਰੱਖਿਆ ਆਪਾਂ, ਠੀਕ ਹੈ ਨਾ। ਓਏ ਹੋਏ ਹੋਏ ਹੋਏ, ਧੂਆਂ, ਠੰਡ ਬਹੁਤ ਜ਼ਿਆਦਾ ਆ ਬਈ। ਹੂੰ ਹੂੰ ਸੋ ਭੈਣ ਵਾਸਤੇ
ਧੂੰਆਂ ਬਹੁਤ ਹੈ।
ਨਹੀਂ ਹੁਣ ਤਾਂ ਨਹੀਂ ਨਾ।
ਲਿਆਂਦੀ ਐਤਕੀ ਮੂੰਗਫਲੀ, ਅੱਜ ਕੱਲ੍ਹ ਮੂੰਗਫਲੀ ਨੇ ਸਾਰਤਾ ਆਪਾਂ ਇਹਦਾ।
ਨਹੀਂ, ਮੈਨੂੰ ਇੰਨਾ ਸਮਾਨ ਲਿਆਂਦਾ ਜੇ ਫੇਰ ਵੇਖ ਹਜੇ।
ਬਹਿ ਗਿਆ, ਨਿਗਾਹ ਮਾਰ ਲਈ।
ਹਾਂ ਵੀ ਟੇਬਲ ਭਰਿਆ ਹੋਇਆ, ਟੇਬਲ ਭਰਿਆ ਹੋਇਆ।
ਹਾਂ, ਟੇਬਲ ਭਰਿਆ ਪਿਆ, ਠੀਕ ਆ।
ਐਂ ਤਾਂ ਨਹੀਂ ਕਿਤੇ ਵਿੱਚ ਮਨਪ੍ਰੀਤ ਦਾ ਹੋਵੇ ਮੇਰੇ।
ਅਸੀਂ ਆਪ ਦਾ ਸਮਾਨ ਲੈ ਕੇ ਆਂਦਾ ਨਾਲ, ਲੈ
ਮੇਰਾ ਸਮਾਨ ਆ। ਤੇਰੀ ਅਸੀਂ ਲੈ ਕੇ
ਆਪ ਦਾ ਸਮਾਨ ਆ ਸਾਡਾ। ਅਸੀਂ ਇੱਕ ਦਿਨ ਰਹਿ ਕੇ ਜਾਣਾ ਸੀ ਇੱਥੇ।
ਤੁਹਾਡਾ ਟੈਚੀ ਭਰਿਆ ਹੋਇਆ।
ਸਾਡੇ ਚ ਹੀ ਭਰਿਆ ਪਿਆ, ਠੀਕ ਆ। ਚੱਲ ਫਿਰ ਮਨਪ੍ਰੀਤ, ਅਸੀਂ ਤਾਂ ਜਾਣਾ ਤੇ ਸਮਾਨ ਦੇ ਦਈਏ ਇਹਨੂੰ, ਠੀਕ ਆ।
ਠੀਕ।
ਅੱਜ ਅਸੀਂ ਵਲੌਗ 'ਚ ਨਹੀਂ ਸਮਾਨ ਦਿਖਾਉਣਾ, ਫਿਰ ਤੁਸੀਂ ਕਹੋਗੇ ਮਗਰੋਂ ਜਿਹੜੇ ਲੋਹੜੀ ਲੈ ਕੇ ਨਹੀਂ ਜਾਂਦੇ ਉਹ ਫਿਰ ਭੈਣਾਂ ਵਿਚਾਰੀਆਂ ਖੁੱਸਦੀਆਂ ਨੇ, ਸਾਡੇ ਭਰਾ ਆਉਂਦੇ ਨਹੀਂਗੇ। ਤੇ ਜਿਹੜੇ ਭਰਾ ਨਹੀਂ ਜਾਂਦੇ ਉਹਨਾਂ ਦੇ ਮਿਰਚਾਂ ਵੀ ਲੱਗਦੀਆਂ ਨੇ ਕਿ ਯਾਰ ਸਾਡੇ ਅੱਗੇ ਕੰਡੇ ਬੀਜਦੇ ਹੋ ਤੁਸੀਂ। ਇਸ ਕਰਕੇ ਆਪਾਂ ਸਮਾਨ ਨਹੀਂ ਦਿਖਾਉਣਾ ਕੀ ਲੈ ਕੇ ਆਏ ਇਹਦੇ ਵਾਸਤੇ, ਠੀਕ ਆ। ਕਿ ਦਿਖਾ ਦਈਏ? ਰਹਿਣ ਦਈਏ ਨਾ, ਰਹਿਣ ਦਈਏ, ਥਾਂ ਵੇਖ ਵੇਖ।
ਫਿਰ ਮੇਰੇ ਉਹ ਜਾਣੀ ਕਿ ਜ਼ਾਹਰ ਹੋ ਜਾਂਦੇ ਆ ਨਾ ਸਾਰੀਆਂ ਚੀਜ਼ਾਂ, ਫਿਰ ਅਗਲੇ ਨੇ ਪਹਿਲਾਂ ਹੀ ਦੇਖੀਆਂ ਹੁੰਦੀਆਂ। ਹਾਂ, ਲਕੋ ਕੇ
ਹਾਂ, ਇਹ ਤਾਂ ਗੱਲ ਹੈ ਕਿ ਇਹਨੇ ਫਿਰ ਪਾ ਕੇ ਹਵਾ ਵੀ ਕਰਨੀ ਹੁੰਦੀ ਹੈ ਨਾ, ਅਗਲਾ ਕਹੂਗਾ ਇਹਦੇ ਭਰਾ ਨੇ
ਉਹ ਪੱਟਤੀ ਇੱਟ ਬਾਈ ਨੇ।
ਲੈ ਮੈਂ ਕੱਲ ਸਾਰਾ ਦਿਨ ਲਾਇਆ ਇੱਟਾਂ ਲਾਉਣ ਦੇ ਉੱਤੇ ਤੇ ਉਹ ਚੱਕ ਕੇ ਪੱਟ
ਦਿੱਤੀਆਂ।
ਇਹ ਬਾ ਹੁਣ ਮੈਂ ਮਿਸਤਰੀ ਕਾਹਦੇ ਲੱਗਿਆ, ਕਹਿੰਦੇ ਉਹ ਮੈਂ ਘਰੇ ਮੈਂ ਆ ਬਣ ਜੂਗੀ ਹੈ।
ਸਹੀ ਗੱਲ ਆ। ਆਏ ਯਾਰ jass ਸਿੱਧੂ ਦੀ ਭੈਣ ਆ, ਮਾੜੀ ਮੋਟੀ ਚਨਾਈ ਵੀ ਕਰ ਲੈਂਦੀ ਆ, ਜਿਹੜੀਆਂ ਇੱਟਾਂ ਚਿਣੀਆਂ ਨਹੀਂ ਚਿਣੀਆਂ। ਮੈਂ ਕਿਹਾ ਮਿਸਤਰੀ ਉਧਰ ਲੱਗੇ, ਤੈਨੂੰ ਉਹ ਵੀ ਦਿਖਾਉਣੇ ਵੀ ਉਧਰਲਾ। ਸੋ ਘੈਂਟ ਘਰ ਬਣਨ ਜਾ ਰਿਹਾ ਆਪਣਾ ਉੱਥੇ, ਹਨਾ, ਦਿਖਾਉਣੇ ਤੁਹਾਨੂੰ। ਪਰ ਨਕਸ਼ਾ ਆਪਾਂ ਇੱਕ ਦੋ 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 ਤਿੰਨ ਵਲੋਗਾਂ 'ਚ ਅੱਗੇ ਦਿਖਾਵਾਂਗੇ ਤੁਹਾਨੂੰ ਵੀ ਕੀ ਚੀਜ਼ ਬਣ ਜਾ ਰਹੀ ਆ। ਆਪਾਂ ਥੋੜਾ ਜਿਹਾ ਉਹ ਥੋੜਾ ਜਿਹਾ ਸੀਕ੍ਰੇਟ ਆ ਚੀਜ਼ ਵੀ ਕੀ ਚੀਜ਼ ਬਣਨੀ, ਪੂਰਾ ਘੈਂਟ ਕੋਠੀ ਬਣਨੀ ਆ। ਸੋ ਨਕਸ਼ਾ ਸਿਲੈਕਟ ਕੀਤਾ ਇੱਧਰ, ਠੀਕ ਆ, ਜਿਹੜਾ ਘਰ ਬਣ ਰਿਹਾ। ਓਕੇ, ਸੋ ਪੈਸੇ ਪੈਸੇ ਦੇ ਰਿਹਾ ਬਾਈ ਆ।
ਤੇ ਪੈਸੇ ਵੀ ਅਸੀਂ ਨਹੀਂ ਸਿਲੈਕਟ ਕਰਨੇ, ਉਹ ਜਿੰਨੇ ਲੱਗਣਗੇ ਉਹ।
ਨਹੀਂ ਆਏ ਕੋਈ ਚੱਕਰ ਨਹੀਂ, ਨੋਟਾਂ ਦੀਆਂ ਪੰਡਾਂ ਦੀਆਂ ਪੰਡਾਂ ਢੇਰੀ ਲਾ ਲਾਂਗੇ, ਟੈਨਸ਼ਨ ਨਾ ਲਈ ਬਾਈ ਤੂੰ। ਹਾਂ ਬਸ ਤੂੰ ਬਣਾ ਕੀ ਬਣਾਉਣਾ, ਚੱਕਰ ਹੀ ਕੋਈ ਨਹੀਂ, ਨਾਲ ਆਪਾਂ ਸਾਰੇ ਜਾਣੇ ਵੀ ਆਹ ਪ੍ਰੀਤੋ ਵੀ ਨਾਲ ਆ ਆਪਣੇ ਹੈਂ,
ਨਹੀਂ ਤੂੰ ਇਹਨੇ ਮਾਰਿਆ
ਆ ਵੀ ਨਾਲ ਅੱਜ।
ਠੀਕ ਆ, ਚਲੋ ਫਿਰ ਤੁਹਾਨੂੰ ਘਰ ਵਿਖਾਉਣਾ ਜਿਹੜਾ ਬਣ ਰਿਹਾ, ਠੀਕ ਆ, ਫਿਰ ਆਪਾਂ ਕਰਦੇ ਕੰਟੀਨਿਊ ਵਲੌਗ। ਲਓ ਵੀ ਦੋਸਤੋ, ਇਹ ਆ ਉਹ ਘਰ ਬਣ ਰਿਹਾ ਜਾ ਰਿਹਾ ਜਿਹੜਾ ਤੁਹਾਨੂੰ ਆਪਾਂ ਗੱਲ ਕੀਤੀ ਸੀ, ਠੀਕ ਆ। ਬਾਕੀ ਹਲੇ ਨੀਆਂ ਭਰ ਗਈਆਂ, ਭਰਤੀ ਪੈ ਗਈ ਆ। ਬਾਕੀ ਅਗਲਾ ਜਿਹੜੀ ਇੱਧਰ ਸਾਈਡ ਆ ਗਈ, ਇਹ ਪੋਰਚ ਆ ਗਿਆ ਆਪਣਾ। ਬਟ ਜਿਹੜੀ ਇਹ ਕੋਠੀ ਆ, ਇਹ ਆਮ ਕੋਠੀਆਂ ਨਾਲੋਂ ਅਲੱਗ ਹੋਊਗੀ, ਕਿਉਂਕਿ ਆਮ ਆਪਣਾ ਪੋਰਚ ਜਿਹੜਾ ਰੱਖਿਆ ਜਾਂਦਾ ਉੱਥੇ ਆਪਣੀ ਮੇਨ ਐਂਟਰੀ ਹੁੰਦੀ ਹੈ, ਉੱਥੇ ਆਪਣਾ ਪੋਰਚ ਹੁੰਦਾ। ਬਟ ਇਸ ਘਰ ਦੇ ਵਿੱਚ ਬਹੁਤ ਕੁਝ ਚੇਂਜ ਆ ਕਿ ਜਿਹੜੇ ਪੋਰਚ ਹੈਗਾ ਉਹ ਸਿਰਫ ਪੋਰਚ ਹੀ ਆ, ਠੀਕ ਆ। ਆਈ ਨਹੀਂ ਗਾ ਕਿ ਉੱਥੇ ਆਪਾਂ ਆਮ ਕੀ ਹੁੰਦਾ, ਜਿਹੜੀਆਂ ਕੋਠੀਆਂ ਪੈਂਦੀਆਂ ਨੇ ਉੱਥੇ ਆਪਾਂ ਗੱਡੀ ਖੜ੍ਹ ਜਾਂਦੀ ਮੂਹਰੇ ਤੇ ਉੱਥੋਂ ਦੀ ਆਪਾਂ ਅੰਦਰ ਐਂਟਰੀ ਕਰਨੀ। ਜਦੋਂ ਮੂਹਰੇ ਗੱਡੀ ਖਿਲਾਰ ਦਿੰਦੇ ਹਾਂ ਤੇ ਚਾਰ ਚੁਫੇਰੇ ਗੇੜੀ ਕੱਢਦੇ ਫਿਰਦੇ ਵੀ ਵੜੀਏ ਕਿੱਧਰ ਦੀ ਗੱਡੀ ਦੇ, ਹਨਾ, ਠੀਕ ਆ। ਤੇ ਇਹਦੀ ਮੇਨ ਐਂਟਰੀ ਕਿਸ ਪਾਸੇ ਹੋਰ ਹੋਊਗੀ, ਬਾਕੀ ਥੋੜ੍ਹਾ ਕੰਪਲੀਟ ਹੋ ਲੈਣ ਦਿਓ ਥੋੜ੍ਹਾ ਜਿਹਾ, ਫਿਰ ਤੁਹਾਨੂੰ ਨਾਲ ਆਪਾਂ ਨਕਸ਼ਾ ਵੀ ਦੇਵਾਂਗੇ ਕਿ ਕਿਹੜੀ ਚੀਜ਼ ਬਣਨ ਜਾ ਰਹੀ ਹੈ, ਪਰ ਹਜੇ ਸਸਪੈਂਸ ਆ, ਠੀਕ ਆ। ਤੇ ਬਹੁਤ ਘੈਂਟ ਕੋਠੀ ਬਣਨੀ ਆ ਜਿਹੜੀ ਇਹ ਬਣਨੀ ਆ। ਸੋ 2 ਮਹੀਨਿਆਂ ਦੀ ਮਿਹਨਤ ਕਰਨ ਤੋਂ ਬਾਅਦ ਨਕਸ਼ਾ ਸਿਲੈਕਟ ਕੀਤਾ ਸੀ ਮੈਂ, ਤੇ ਨਕਸ਼ਾ ਬਹੁਤ ਘੈਂਟ ਆ। ਓਕੇ, ਸੋ ਬਾਕੀ ਤੁਸੀਂ ਸਾਰਿਆਂ ਨਾਲ ਕੰਟੀਨਿਊ ਆਪਾਂ ਕਰਦੇ ਰਵਾਂਗੇ, ਦੇਖਿਓ ਵੀ ਕਿਵੇਂ ਲੱਗਦਾ। ਪੂਰਾ ਐਨ ਘੈਂਟ ਘਰ ਬਣਾਉਣਾ ਆਪਾਂ ਇਹ ਵਾਲਾ, ਠੀਕ ਆ। ਆਹ ਪੋਰਚ ਆ, ਬਾਕੀ ਚਾਰ ਦੀਵਾਰੀ ਹਲੇ ਦੀ ਵਲਗਣ ਕਰਨਾ, ਹਜੇ ਇੰਨਾ ਕੀ ਹੋਇਆ, ਬਸ ਨੀਆਂ ਭਰੀਆਂ ਗਈਆਂ। ਹੁਣ ਉਸ ਤੋਂ ਬਾਅਦ ਜਲਦੀ ਜਲਦੀ ਹੀ ਆਪਣਾ ਚੱਕ ਦੇਣਾ ਕੰਮ। ਇਦੋਂ ਥੋੜ੍ਹਾ ਨੀਂਹ ਵਾਲਾ ਕੰਮ ਔਖਾ ਹੁੰਦਾ। ਜਿੱਦਾਂ ਆਹ ਕਿਚਨ ਆ ਗਈ ਆਪਣੀ, ਆਹ ਕਿਚਨ ਆ ਗਈ ਆ, ਉਹ ਪਰੇ ਕਿਚਨ ਆ ਗਈ ਆ। ਆਹ ਕਿਚਨ ਦੇ ਨਾਲ ਸਪੈਸ਼ਲ ਸੈਂਟਰੀ ਬਣੀ ਹੋਈ ਆ ਕਿ ਜਿਹਦੇ ਵਿੱਚ ਆ ਭਾਂਡੇ ਵਗੈਰਾ ਧੋਣ ਵਾਸਤੇ ਅਲੱਗ, ਤੇ ਸਾਰਾ ਜਿਹੜਾ ਗਿੱਲਾ ਪਾਣੀ ਆ ਉਹ ਸਾਰਾ ਇੱਕ ਸਾਈਡ 'ਤੇ ਵੀ ਸਾਰੀ ਰਸੋਈ ਵਿੱਚ ਬੇਸ਼ੱਕ ਆਪਾਂ ਕੋਈ ਵੀ ਕੰਮ ਕੀਤਾ ਜਾਂ ਭਾਂਡੇ ਧੋਣ ਵਾਲੇ ਇਹਦੇ 'ਚ ਰੱਖ ਦਿਓ ਲਿਆ ਕੇ, ਤੇ ਪਤਾ ਨਹੀਂ ਲੱਗੂਗਾ, ਰਸੋਈ ਸਾਫ਼ ਰਹੂਗੀ ਆਪਣੀ। ਓਕੇ, ਬਾਕੀ ਹਜੇ ਬਣ ਲੈਣ ਦਿਓ, ਹਜੇ ਕੁਛ ਨਹੀਂ ਪਤਾ ਲੱਗਣਾ ਤੁਹਾਨੂੰ ਕਰਨਾ। ਸੋ ਠੰਡ ਬਹੁਤ ਆ ਬਾਈ ਜੀ, ਅੱਗ ਮਚਾ ਲਈ ਮਿਸਤਰੀਆਂ ਨੇ, ਠੀਕ ਆ। ਤੱਤੀ ਤੱਤੀ ਚਾਹ ਪੀ ਕੇ ਇੰਜੋਏ ਕਰੋ, ਹਨਾ ਹੈ ਬਾਈ।
ਫੇਰ ਹੀ ਕੰਮ
ਜਦੋਂ ਸਰੀਰ ਗਰਮ ਹੁੰਦੇ ਹੋਣੇ ਉਦੋਂ ਤਾਂ ਫਿਰ ਸ਼ਾਮ ਪੈ ਜਾਂਦੀ ਹੈ ਨਾ ਬਾਈ।
ਫੇਰ ਹੀ ਕੰਮ ਲੋਟ ਹੁੰਦਾ।
ਠੀਕ ਆ, ਚਲੋ ਕੋਈ ਨਹੀਂ, ਆਹੀ ਟਾਈਮ ਆ ਠੰਡ ਦਾ ਵੀ।
ਹਾਂਜੀ ਹਾਂਜੀ, ਆਹੀ ਦੇਣਾ ਭਾਲਿਆ ਕਰਾਂਗੇ, ਹਵਾ ਭਾਲਿਆ ਕਰਾਂਗੇ ਠੰਡੀ।
ਹਾਂ।
ਹੁਣ ਚੱਲਦੇ ਹਵਾ ਠੰਡੀ ਹੁੰਦੀ, ਇੱਧਰ ਨੂੰ ਹੋ ਜਾ ਉੱਧਰ ਨੂੰ।
ਲਓ ਜੀ, ਉਧਰ ਮਿਸਤਰੀ ਲੱਗੇ ਹੋਏ ਕੰਮਾਂ ਤੇ, ਤੇ ਸਾਡੇ ਵਾਲਾ ਅੱਗ ਹੀ ਸੇਕੀ ਜਾਂਦਾ। ਹਾਂ, ਚੱਲ ਗਏ ਫਿਰ, ਕਰ ਗਏ ਰੋਟੀ ਜੋਗਾ। ਦੇਖੋ ਤੇ ਟੋਏ ਕਿੱਡੇ ਕਿੱਡੇ ਪਏ ਹੋਏ। ਆ ਗਏ ਭਾਈ।
ਲਓ ਜੀ, ਬੱਲੇ ਬੱਲੇ ਬੱਲੇ, ਗਲਾਸ ਬੜੇ ਹੋਏ ਨੇ।
ਨਹੀਂ ਨਹੀਂ, ਬਸ ਠੀਕ ਆ ਪੁੱਤ, ਇੰਨੀਆਂ ਹੀ ਹੁੰਦੀਆਂ ਇਹ, ਖੁੱਲ ਜਾਣੀਆਂ ਹੋਰ।
ਇੰਨੀਆਂ ਹੀ ਹੈ।
ਇਹ ਕੀ ਹੋ ਰਿਹਾ ਜੀ?
ਕਿੰਨੀਆਂ ਸੋਹਣੀਆਂ ਚੱਪਲਾਂ ਔਰ
ਸਮਾਨ ਐਸ਼
ਜੇ ਬਾਲੀ
ਜੈਸ਼ ਕਾਕਾ ਕਿਵੇਂ ਆ?
ਨਹੀਂ ਨਹੀਂ, ਖੁੱਲ ਜਾਣੀ।
ਖੁੱਲ ਜਾਣੀਆਂ ਹਜੇ।
ਹਾਂ, ਬਹੁਤ ਸੋਹਣੀ।
ਲੈਸ਼ ਪੁੱਤ ਤੇਰੀਆਂ ਵੀ ਹੈਗੀਆਂ ਤੇਰੀਆਂ ਦੀਆਂ।
ਆਈ ਦੇਖੋ ਹੀ।
ਠੀਕ ਆ।
ਜੀ ਜੀ,
ਹਾਂ, ਸੇਮ ਸੇਮ ਹੀ ਲੈ ਕੇ ਦਿੱਤੀਆਂ ਪੁੱਤ, ਮੁੜ ਕੇ ਲੜਦੀਆਂ ਤੁਸੀਂ।
ਬਹੁਤ ਸੋਹਣੀ ਲੱਗਦੀ। ਮੈਂ ਕਿਹਾ ਵੀ ਮੇਰੀਆਂ, ਮੈਂ ਕਹਿਣਾ ਵੀ ਮੇਰੀਆਂ ਤਾਂ ਮਿੱਟੀ ਦੇ ਵਿੱਚ ਖਰਾਬ ਹੀ ਹੋ ਜਾਣੀਆਂ, ਇੱਥੇ ਮੈਂ ਤਾਂ ਨਵੀਂ ਕੋਠੀ 'ਚ ਹੀ ਪਾਉਂ ਜਦੋਂ ਫਰਸ਼ ਲੱਗੀ ਹੋਈ ਸੋਹਣੀ ਲੱਗਣੀ। ਜੈਸੇ ਕਾ ਮੈਨੂੰ ਕਹਿੰਦਾ ਤੂੰ ਠੰਡ ਲਵਾ ਲੈਣੀ ਆ।
ਉਦੋਂ ਨੂੰ ਨਾ ਫੁੜਕ ਜੀ ਕਿਤੇ ਤੂੰ।
ਹੋਰ ਲੈ ਆਹ ਤਾਂ ਹੁਣ ਮਿੱਟੀ ਦੇ ਵਿੱਚ ਤਾਂ ਉਹੀ ਖਰਾਬ ਹੋ ਜਾਣੀ ਇੰਨੀਆਂ ਸੋਹਣੀਆਂ।
ਬਈ ਤੁਹਾਡੇ ਠੰਡ ਹੈ ਵੀ ਬਹੁਤ ਜ਼ਿਆਦੇ ਆ, ਠੰਡ ਹੈ ਵੀ ਜ਼ਿਆਦੇ ਤੁਹਾਡੇ ਬਈ।
ਹਾਂ, ਨਹੀਂ।
ਇਹਨਾਂ ਨਾਲ ਜਰਾਬਾਂ ਦੀ ਲੋੜ ਨਹੀਂ।
ਪਾ ਹੀ ਲੈ, ਕੋਈ ਨਹੀਂ, ਇਹਦਾ ਕੀ ਆ, ਠੰਡ ਤਾਂ ਹੁਣ ਲੱਗਦੀ ਆ।
ਨਹੀਂ ਨਹੀਂ, ਇਹ ਤਾਂ ਬਹੁਤ ਵੱਡੀਆਂ ਹੋ ਜਾਣੀਆਂ ਪਤਾ, ਜਦੋਂ ਪਾਈਆਂ ਨਾ ਥੋੜੀਆਂ ਜਿਹੀਆਂ ਉਹਦੀ ਵੱਡੀਆਂ ਹੋ ਜਾਣੀਆਂ।
ਇਹ ਪ੍ਰੀਤੋ ਦੇਖ ਪਾਏ ਮੌਜੇ।
ਤੁਹਾਡੀਆਂ ਕਿੰਨੀਆਂ ਸੋਹਣੀਆਂ, ਉਹ ਸੁਨੀਲੋ ਸੁਨੀਲ ਹੋ ਗਿਆ।
ਫੁੱਲਾਂ ਵਾਲੀਆਂ।
ਸੋਹਣੀਆਂ ਵੀ ਬਹੁਤ ਆ।
ਇਹ ਫਿਰ ਤੇਰੀ ਭਰਜਾਈ ਨੇ ਲਿਆਂਦੀਆਂ ਕਾਕਾ।
ਡਿਜ਼ਾਈਨਿੰਗ ਉਹ ਆਪਦੇ ਵਰਗੀਆਂ ਸੋਹਣੀਆਂ ਫੁੱਲ ਵਰਗੀਆਂ ਲਿਆਂਦੀ ਹੁੰਦੀ ਸੀ।
ਇਹਨੇ ਤੇਰੀ ਬੇਬੇ ਹੀ ਮਾਡਲ ਕਰਤੀ ਆ।
ਮੈਂ ਤਾਂ ਅੱਗੇ ਕਹੀ ਜਾਂਦੀ ਆ, ਮੈਂ ਨਾ ਮੰਮੀ ਨੂੰ ਛੇੜਦੀ ਸੀ, ਮੈਂ ਕਹਿੰਦਾ ਤੁਹਾਡੇ ਚਾਰਾਂ ਪੰਜ ਜਣੇ ਤੇ ਰਲ ਕੇ ਨਾ ਬਹੂ ਨਹੀਂ ਬਦਲਾਈ ਗਈ ਤੇ ਉਹਨੇ ਤੁਹਾਨੂੰ ਟੱਬਰ ਨੂੰ ਸਾਰਿਆਂ ਨੂੰ ਬਦਲਤਾ।
ਹੈ ਬਹੂ ਚੇਂਜ ਨਹੀਂ ਹੋਈ, ਉਹਨੇ 5-6 ਜਾਣੇ ਚੇਂਜ ਕਰਤੇ।
ਹੋਰ ਬਹੂ ਸਾਰੇ ਬ੍ਰਾਂਡ ਕਰਤੇ, ਸਹੀ ਗੱਲ ਆ।
ਬਹੂ ਦੇਸੀ ਨਹੀਂ ਹੋਈਗੀ ਤੇ ਤੈਂ 5 ਜਾਣੇ ਬ੍ਰਾਂਡ ਕਰਤੇ, ਬ੍ਰਾਂਡਡ ਕਰਤੇ।
ਇਹ ਬਹੁਤ ਸੋਹਣੀ।
ਸੋਹਣੀਆਂ।
ਹਾਂ,
ਉਹ ਚੱਕਦੇ ਉਹਨਾਂ ਦਾ।
ਚਲੋ ਜੀ, ਲੋਹੜੀ ਸਕਸੈਸਫੁਲ ਆ।
ਆਵੇ ਵੇ, ਆਵੇ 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 ਆ।
ਮੈਨੂੰ ਤਾਂ ਇਹ ਨਹੀਂ ਪਤਾ ਵੀ ਲੈ ਕੇ ਕੀ ਕੀ ਆਂਦਾ।
ਨਾਈਟ ਸੂਟ ਵੀ ਆਏ ਆ।
ਅੱਛਾ
ਇੱਕ ਆਹ ਸੀ, ਇੱਕ ਆਹ ਸੀ।
ਅੱਛਾ,
ਹਾਏ ਹਾਏ, ਕਿੰਨਾ ਵੀਡੀਓ ਹੋਣਾ ਤੇਰਾ
ਮੈਂ ਤਾਂ ਕਿਹਾ ਕਿਤੇ ਕਦੇ ਮੂੰਗਫਲੀ ਲਿਆਂਦੀ ਐਤਕੀ।
ਵੀਡੀਓ ਚ ਆਉਣਾ।
ਆਹ ਲੋੜ ਪਾ ਕੇ ਦਿੰਦੀ ਆ ਵੀਰੇ ਮੈਂ ਕਦੇ।
ਇਹ ਤਾਂ ਮੈਨੂੰ ਵੀ ਨਹੀਂ ਪਤਾ ਸੀ।
ਆਹ ਸੂਟ
ਲੈ ਕੀ ਹੋ ਗਿਆ
ਮੈਨੂੰ ਧੜ ਤੜੀ ਜੀ ਜਿਹੜੀ ਸੂਟ
ਸੂਟ ਦਾ? ਮੈਂ ਕਿਹਾ ਅੰਦਰ ਕੁੰਡਾ ਡਾਇਆ, ਪਤਾ ਨਹੀਂ ਕੀ ਕਰੀ ਜਾਂਦੇ ਆ।
ਸੂਟ ਦੇਖੀ ਜਾਂਦਾ।
ਲੈ ਵੀ ਹੈਂਡ ਵਰਕ ਸੂਟ।
ਕਿੰਨਾ ਸੋਹਣਾ ਸੂਟ ਹੈ ਦੇਖੀ,
ਆਏ ਹਾਏ ਹਾਏ ਆਏ ਹਾਏ, ਵਾਹ ਵਾਹ ਵਾਹ, ਸ਼ਿਕਾਰੇ ਮਾਰਦੇ ਬਈ।
ਕਿੰਨਾ ਸੋਹਣਾ ਲੱਗਦਾ ਹੈ ਨਾ। ਬਹੁਤ ਸੋਹਣਾ,
ਐਵੇਂ ਤਾਂ ਨਹੀਂ ਗੱਲ, ਮਾੜੀ ਮੋਟੀ ਗੱਲ। ਮੈਂ ਰਾਤ ਹੀ ਕਿਹਾ ਸੀ, ਮੈਂ ਆ ਗਿਆ ਤੇਰੇ ਦੇਸਾਂ ਦਾ ਰਾਜਾ।
ਬਹੁਤ ਸੋਹਣੇ ਹੈ, ਬਾਹਲਾ ਸੋਹਣਾ, ਬਾਹਲਾ ਜ਼ਿਆਦਾ।
ਹੈੜਾ
ਰੰਗ ਵੀ ਬੜਾ ਸੋਹਣਾ।
ਮਨ ਕੱਟ ਹੋਈ ਜਾਂਦੀ ਹੈ ਤਾਂ ਠੰਡ ਨਾਲ।
ਠੰਡ ਹੈ ਹੀ ਬੜੀ ਆ।
ਕੀ ਲੱਭਦਾ ਪੁੱਤ?
ਨਹੀਂ, ਅਜੇ ਅੰਦਰ ਨਹੀਂ ਲੱਗਦੀ, ਬਾਹਰ ਬਹੁਤ ਠੰਡ ਲੱਗਦੀ ਆ।
ਲੱਭਦੇ ਲੱਭਦੇ ਲੱਭਦੇ।
ਬਾਹਰ ਬਹੁਤ ਠੰਡ ਆ।
ਹਾਂ ਵੀ ਕਿੰਨੀ ਸੋਹਣੀ ਚੁੰਨੀ।
ਇਹ ਤੇਰੀ ਚੁੰਨੀ ਨੇ ਕੱਲ ਨਾ ਸਾਨੂੰ ਆਥਣ ਰਾਤ ਜਿਹੜਾ ਹੋਇਆ ਨਾ, ਤੇਰੀ ਚੁੰਨੀ ਕਰਕੇ ਹੋਇਆ।
ਯੈਸ, ਸਹੀ ਗੱਲ ਦੱਸਾਂ ਤਾਂ ਇਹਦੇ ਕਰਕੇ ਹੋਇਆ।
ਹਾਂ, ਜਿਹੜਾ ਹਨੇਰਾ ਹੋਇਆ ਨਾ ਆਵੇ, ਜਿਹੜਾ ਇਹਦੇ ਉੱਤੇ ਆ ਲੱਗਾ ਹੋਇਆ ਸੀ ਨਾ, ਪਹਿਲਾਂ ਇਹਨੂੰ ਲੱਗਾ ਵੀ ਕੱਲਾ ਆਹ ਚੱਲ ਜੂ, ਫੇਰ ਇਹ ਕਹਿੰਦੇ ਨਹੀਂ ਮੈਂ ਲੈਸ ਵੀ ਨਾਲ ਲਵਾ ਕੇ ਦੇਣੀ ਆ। ਆਹ ਫਿਰ ਲੈਸ ਲੂਸ ਲੱਗੀ
ਫਿਰ ਜ਼ਿਆਦਾ ਸੋਹਣਾ ਲੱਗੂ।
ਅਰੇ ਮੇਰਾ ਵੀ ਆਈ ਆ।
ਖੜੇ ਪੈਰ ਇਹਨੂੰ ਕੱਲਾ ਡਾਈ ਕੀਤਾ ਤੇ ਇਹਨਾਂ ਨੂੰ ਬਣਾਇਆ ਏਦਾਂ।
ਮੇਰਾ ਵੀ
ਬਹੁਤ ਸੋਹਣਾ, ਬੜਾ ਜ਼ਿਆਦਾ ਸੋਹਣਾ।
ਬਸ ਨਿਬੜ ਗਿਆ ਕੰਮ, ਇੰਨਾ ਹੀ ਸੀ।
ਹੂੰ, ਇੰਨਾ ਹੀ ਸੀ।
ਥੋੜਾ ਸੀ, ਕਿੰਨਾ ਸੀ? ਹਲੇ ਹਲੇ ਹਾਏ ਤੇ ਦੀਵਾਲੀ ਲੰਘੀ ਨੂੰ ਦੋ।
ਬਹੁਤ ਆ ਬਸ ਹੁਣ, ਆਏ ਨੀ ਵੀ ਪੁੱਠੀਆਂ ਨਹੀਂ ਗਜਾਉਣੀਆਂ। ਹਜੇ ਇੱਕ ਬਾਹਰ ਵੀ ਬੈਠੀ ਝਾਕੀ ਜਾਂਦੀ ਹੋਵੇ, ਉਹ ਮੰਮੀ ਨਾ ਮੈਨੂੰ ਮੇਰੇ ਨਾਲ ਲੜ ਪੈਂਦੀ, ਕਹੂਗੀ ਹੁਣ ਤੂੰ ਸਾਰਾ ਸਮਾਨ ਦੇ ਉਹਨੇ, ਮੈਂ ਬਾਹਰ ਕਰਕੇ ਮੈਨੂੰ ਕੁਝ ਵੀ ਨਹੀਂ ਦਿੰਦੇ ਤੁਸੀਂ।
ਬਹੁਤ ਸੋਹਣਾ, ਬਹੁਤ ਸੋਹਣਾ,
ਡਿਜ਼ਾਈਨ।
ਛੋਟੇ ਆ।
ਬਹੁਤ ਸੋਹਣਾ।
ਲੈ ਫਿਰ
ਮੰਮਾ, ਉਹ ਛੋਟੇ ਆ, ਮੈਂ ਛੋਟੇ ਨਹੀਂ ਪਾਉਣੇ।
ਛੋਟੇ ਨਹੀਂ ਪਾਉਣੇ।
ਮੈਂ ਲੜਦੀ ਆਂ।
ਐਸ਼ ਨਹੀਂ, ਐਸ਼ ਨੇ ਪਾਏ ਨਾ ਨੇ, ਜਸ਼ ਉਹੀ ਲੱਗਦੇ ਆ। ਇਹ ਤਾਂ ਵੀ ਮਾਮੀ ਦੇ ਵੱਡੇ ਵੱਡੇ ਹੋ ਗਏ, ਥੋੜੇ
ਉਹ ਮੇਰਾ ਗੁੱਗੂ ਜਾ ਸਾਡਾ ਕਾਕਾ।
ਇਹ ਵੀ ਤਾਂ
ਆ ਦੇਖ ਮੇਰੇ ਆ।
ਜਿਹੇ ਚਿਰ ਪਾਏ ਤੋਂ ਵੱਡੇ ਹੋ ਗਏ।
ਇੱਕ ਨਾ ਬੇਬੇ ਨੇ ਆਉਣ ਲੱਗੀ ਤੋਂ ਕਿੰਨਾ ਸਮਾਨ ਖਾਣ ਖੂਨ ਵਾਲਾ, ਮੈਂ ਨਾ ਜਦੋਂ ਮੈਂ ਵੀਡੀਓ ਬਣਾਉਂਦਾ ਸੀ ਆਉਂਦਾ ਆਇਆ ਤੇ ਲਿਫਾਫਾ ਜਿਹਾ ਨਾ ਬਚਾ ਕੇ ਲਕੋਈ ਹੀ ਜਾਵੇ, ਸਾਹਮਣੇ ਨਾ ਜਾਵੇ, ਕਿ ਇਹਨੂੰ ਪਤਾ ਨਾ ਲੱਗ ਜੇ। ਮੈਂ ਜੋ ਗੱਡੀ 'ਚ ਰੱਖਿਆ ਉਦੋਂ ਵੇਖਿਆ। ਆਹ ਦੇਖੋ ਜੀ, ਵਾਹ, ਮਖਾਣੇ, ਪਿੰਨੀਆਂ, ਇਹ 'ਚ ਹੁਣ ਪਤਾ ਨਹੀਂ ਕੀ ਆ।
ਡੱਬੇ
ਡੱਬੇ ਇੱਕ।
ਮੇਰਾ ਵੱਡਾ ਹੀ ਬੜਾ ਇਹ ਚੜਾ ਹਾਂ ਲੱਡੂ।
ਮਾਤਾ ਨੂੰ ਫਿਕਰ ਆ, ਉਹ ਕਹਿੰਦੀ ਘਰੇ ਨਾ ਮਿਸਤਰੀ ਮੁਸਤਰੀ ਲੱਗੇ ਕੰਮ ਕਰਦੇ ਆ, ਵੀ ਚਾਹ ਨਾ ਦਿੱਤਾ ਜਾਊਗਾ। ਠੀਕ ਆ। ਹੂੰ
ਅੱਗੇ ਨਾ ਮੈਸਤਰੀ ਨੂੰ ਇੱਕ ਦਿਨ ਖੋਆ ਦੇਦਾ ਸੀ, ਉਹ ਦੂਜੇ ਦਿਨ ਸੱਖੇ ਨੂੰ ਕਹਿੰਦਾ ਨਾ, ਕਹਿੰਦਾ ਲੈ ਆਈ ਪਲੇਟ ਜੀ ਜਾ ਕੇ, ਕੱਲ ਨੂੰ ਵੀ ਲੈ ਕੇ ਆਉਣਾ ਹੋਊਗਾ।
ਹੂੰ
ਮੈਨੂੰ ਕਹਿੰਦਾ ਤੂੰ ਉੱਠੇ ਕਿ ਲਈ ਹੈ ਕਿ। ਵਾਓ,
ਕਿਉਂ ਬਰਫੀ ਚੜਾਈ ਆ ਮਾੜੀ ਮੋਟੀ ਗੱਲ ਤਾਂ ਨਹੀਂ।
ਤੁਹਾਡੀ ਘੱਟ ਚੜਾਈ ਆ।
ਸਹੀ ਹੈ,
ਹੂੰ।
ਆਹ ਕੀ ਚੀਜ਼ਾਂ ਪਈਆਂ ਹਜੇ ਲਿਫਾਫਿਆਂ 'ਚ?
ਇਹ ਇਹਨਾਂ ਦਾ ਨਹੀਂ ਹੈ, ਆਪਣਾ।
ਇਹ ਆਪਣਾ ਹੈ। ਠੀਕ ਆ।
ਬਹੁਤ ਸੋਹਣਾ ਬਈ। ਬਾਬਾ ਬਾਲਾ ਵਾਲਾ ਦੇਵੇ ਤੁਹਾਨੂੰ। ਹੁਣ ਸਾਡੇ ਛੇਤੀ ਕਿਤੇ ਭਤੀਜਾ
ਹਜੇ ਤਾਂ ਕੋਠੀ ਪਾ ਕੇ ਦੇਣੀ ਭੈਣ ਨੂੰ ਵੱਡੀ, ਉਹ ਵੀ ਲੱਗੀ ਪਈ ਬਾਹਰ, ਮਿਸਤਰੀ ਲੱਗੇ ਪਏ ਆ।
ਹਾਂਜੀ ਪੁੱਤ।
ਹੈਂ, ਕਿੰਨਾ ਲੱਗਣਾ ਏ?
ਹਾਂ,
ਕਿੰਨਾ ਲੱਗਣਾ? 40 ਲੱਖ ਕਿ 50 ਲੱਖ?
ਕੋਈ ਨਾ ਕੋਈ ਨਾ,
ਲਾਈ ਲੱਗਣੇ
ਬਾਹਰ ਖੇਡ ਲੋ। ਪਰ ਟੋਪੀ ਐਸ ਐਸ ਟੋਪੀ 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 ਲੈ ਆਈ, ਲੈ ਲਾ।
ਚਲੋ ਫਿਰ ਬਈ
ਇਹ ਵਾਲੀ ਵੀ ਲੈ ਲਾ ਪੁੱਤ।
ਭਲਾ ਉਹ ਵੀ ਪੈਸੇ ਲੈ ਕੇ ਆਂਦਾ ਵਾ।
ਚੱਲ ਗਏ ਬਾਈ, ਫਿਰ ਜਾਣਾ ਨਾਲ ਹੈਂ? ਚਲੋ ਫਿਰ ਗੱਡੀ ਗਰਮ ਹੋ ਗਈ, ਨਿਕਲੋ। ਹੂੰ ਹਾਂਜੀ ਦੋਸਤੋ, ਟਾਈਮ ਹੋ ਗਿਆ ਰਾਤ ਤੇ ਅੱਜ ਵਾਲੀ ਸ਼ਾਮ ਹੈਗੀ ਆ ਮੇਰੀ ਫੈਮਿਲੀ ਨਾਲ, ਮੇਰੇ ਪਰਿਵਾਰ ਨਾਲ, ਠੀਕ ਆ। ਤੇ ਅਸੀਂ ਇਸ ਟਾਈਮ ਹੈਗੇ ਆ ਨਿਹਾਲ ਸਿੰਘ ਵਾਲਾ, ਪਿੱਛੇ ਤੁਸੀਂ ਦੇਖ ਸਕਦੇ ਹੋ ਜੈਕਸ ਕੈਫੇ, ਠੀਕ ਆ। ਸਿਸਟਰ ਨਾਲ ਆਈ ਹੋਈ ਆ, ਬਾਈ ਨਾਲ ਆਇਆ ਹੋਇਆ। ਸੋ ਅੱਜ ਰਾਤ ਦਾ ਖਾਣਾ ਸਾਡਾ ਬਾਹਰ ਆ, ਠੀਕ ਆ। ਅੱਜ ਕੰਮ ਕਾਫੀ ਹੋ ਗਿਆ ਆਪਣੇ। ਸੋ ਇੱਕ ਜਿਹੜਾ ਸਭ ਤੋਂ ਜ਼ਿਆਦਾ ਤੁਹਾਡੇ ਨਾਲ ਪ੍ਰੋਮਿਸ ਕੀਤਾ ਹੋਇਆ ਸੀਗਾ ਕਿ ਆਪਾਂ ਬਹੁਤ ਜਲਦੀ ਗਾਣਾ ਲੈ ਕੇ ਆਵਾਂਗੇ ਤੁਹਾਡੇ ਲਈ, ਇੱਕ ਸਾਡਾ ਉਹਦੇ ਰਿਲੇਟਡ ਸੀਗਾ। ਅਸੀਂ ਉੱਧਰ ਗਏ ਸੀਗੇ, ਉੱਧਰ ਹਨੇਰਾ ਹੋ ਗਿਆ ਸਾਨੂੰ ਤੇ ਅਸੀਂ ਉੱਧਰੋਂ ਹੁਣੇ ਹੀ ਪਹੁੰਚੇ ਆ, ਟਾਈਮ ਤੇ ਆਏ ਆ।
ਹੁਣ ਇਹਨਾਂ ਨੇ ਸਾਨੂੰ ਲੇਟ ਕਰਾਤਾ, ਨਹੀਂ ਅਸੀਂ ਟਾਈਮ ਨਾਲ ਹੀ ਪਹੁੰਚ ਜਾਣਾ ਸੀ ਇੱਥੇ। ਹੁਣ ਘਰੇ ਵੀ ਜਾਣਾ ਸੀਗਾ।
ਰਾਤ ਦਾ ਮਾਹੌਲ ਵੈਸੇ ਵਧੀਆ ਹੁੰਦਾ, ਘੈਂਟ ਲੱਗਦਾ ਨਾ, ਸ਼ਾਂਤੀ। ਮੈਨੂੰ ਦਿਨੇ
ਰਾਤ ਤਾਂ ਕਾਫੀ ਟਾਈਮ ਦੀ ਹੋਈ ਪਈ ਆ, ਤੁਸੀਂ ਲੇਟ ਹੋ।
ਨਹੀਂ ਇੰਨਾ ਵੀ ਟਾਈਮ ਨਹੀਂ ਹੋਇਆਗਾ। ਟਾਈਮ ਕਿੰਨਾ ਹੋਇਆ? 7 ਵਜੇ ਹਾਲੇ, ਕੋਈ ਜ਼ਿਆਦਾ ਟਾਈਮ ਨਹੀਂ ਹੋਇਆ ਹੈਗਾ, ਠੀਕ ਆ।
ਅੱਛਾ।
ਸੋ ਐਸ਼ ਉਹਨਾਂ ਨੂੰ ਪੂਰਾ ਚਾਅ ਚੜਿਆ ਹੋਇਆ। ਐਸ਼, ਜੈਸ਼, ਭੈਣ ਐਂਡ ਬਾਈ, ਇਹ ਸਾਰੇ ਜਣੇ ਆਏ ਹੋਏ ਆ ਇੱਥੇ। ਤੇ ਜੈਕਸ ਕੈਫੇ ਤੁਸੀਂ ਸਾਰੇ ਨੇ ਸੁਣਿਆ ਹੋਊਗਾ, ਬਹੁਤ ਮਸ਼ਹੂਰ ਆ ਬਾਈ ਉਹਨਾਂ ਦੇ, ਬਹੁਤ ਵਧੀਆ ਸਮਾਨ ਹੁੰਦਾ ਹਰੇਕ ਚੀਜ਼। ਅਸੀਂ ਜਦੋਂ ਵੀ ਇੱਥੇ ਆਉਣੇ ਆ ਇੱਥੇ ਜ਼ਰੂਰ ਆਉਣੇ ਹੁੰਦੇ ਆ। ਹੁਣ ਅਸੀਂ ਇਹ ਮੇਰੇ ਸਾਹ 2-3 ਮਹੀਨੇ ਹੋ ਗਏ ਹਨਾ, ਉਸ ਤੋਂ ਬਾਅਦ ਸਾਡਾ ਗੇੜਾ ਨਹੀਂ ਵੱਜਿਆ ਤੇ ਹੁਣ ਅਸੀਂ ਇੱਥੇ ਆਏ ਆ ਸਾਰੀ ਫੈਮਿਲੀ ਦੇ ਨਾਲ। ਤੇ ਚਲੋ ਆਪਾਂ ਚੱਲਦੇ ਆ ਅੰਦਰ ਤੇ ਅੰਦਰਲਾ ਵਿਊ ਤੁਹਾਨੂੰ ਦਿਖਾਉਣੇ ਆ, ਬਹੁਤ ਘੈਂਟ ਆ, ਠੀਕ ਆ।
ਭੁੱਖ ਲੱਗੀ ਪਹਿਲਾਂ ਉਹ ਕੁਛ ਖਵਾ ਦੋ।
ਭੁੱਖ ਲੱਗੀ ਆ ਹੁਣ, ਕਹਿੰਦੇ ਨੂੰ ਹੱਡ ਨਾ ਖਵਾ ਦਾਂ ਵੱਢ ਕੇ ਮੈਂ।
ਉਹ ਵੀ ਖਵਾ ਦੋ ਹਲਕਾ।
ਚਲੋ ਆਓ ਤੁਹਾਨੂੰ ਦਿਖਾਉਣੇ ਆ ਪਹਿਲਾਂ ਅੰਦਰਲਾ ਵਿਊ।
ਲਓ ਵੀ ਢਿੱਡ ਦੇ ਚੂਹੇ ਹੋ ਗਏ ਸ਼ਾਂਤ। ਹਾਂਜੀ।
ਮੈਂ ਉਹ ਫਰੂਟੀ ਲੈ ਲਓ।
ਬਸ ਪੁੱਤ, ਹੁਣ ਕੀ ਲੈਣੀ ਆ?
ਲੈਣੀ ਆ। ਫਰੂਟੀ।
ਖੜ ਜਾ, ਖੜ ਜਾ, ਖੜ ਜਾ, ਖੜ ਜਾ, ਖੜ ਜਾ। ਮਾਮੇ ਨੂੰ ਲੈ ਜਾ ਨਾਲ, ਮਾਮੇ ਨੂੰ ਲੈ ਜਾ ਨਾਲ। ਕਿਵੇਂ ਆ, ਥੋੜੇ ਚੂਹੇ ਸ਼ਾਂਤ ਹੋਏ ਕਿ ਨਹੀਂ ਹੋਏ? ਹੋਏ ਹੋ ਗਏ? ਸਾਰੇ ਜਾਨਵਰ ਸ਼ਾਂਤ ਹੋਏ ਬੈਠੇ ਆ। ਆ ਮੇਨ ਸਾਡਾ ਵੱਡਾ ਜਾਨਵਰ ਜਿਹੜਾ ਹੈਗਾ,
ਮੈਂ ਤਾਂ ਅੱਜ ਕੁਝ ਖਾਧਾ ਹੀ ਨਹੀਂ ਹੈਗਾ।
ਇਹਦਾ ਰੌਲਾ ਜ਼ਿਆਦਾ ਹੁੰਦਾ, ਇਹਨੇ ਖਾਣਾ ਘੱਟ ਹੁੰਦਾ, ਠੀਕ ਆ। ਸੋ ਪਿਛਲਾ ਵਿਊ ਦੇਖ ਸਕਦੇ ਹੋ ਤੁਸੀਂ, ਠੀਕ ਆ, ਜਿਹੜਾ ਤੁਹਾਨੂੰ ਦੱਸ ਕੇ ਹਟਿਆ।
ਬਹੁਤ ਸੋਹਣਾ ਵਿਊ ਆ, ਬਹੁਤ ਵਧੀਆ ਬਣਿਆ ਹੋਇਆ।
ਬਹੁਤ ਵਧੀਆ ਘੈਂਟ ਫੀਲਿੰਗ ਆਉਂਦੀ ਇੱਥੇ, ਹਨਾ। ਜਦੋਂ ਵੀ ਤੁਸੀਂ ਇੱਥੇ ਨਿਹਾਲ ਸਿੰਘ ਵਾਲੇ ਆਓ ਨਾ, ਰੋਡ ਦੇ ਉੱਤੇ ਬਣਿਆ ਹੋਇਆ। ਸੋ ਅਸੀਂ ਇਸ ਟਾਈਮ ਹੈਗੇ ਨਿਹਾਲ ਸਿੰਘ ਵਾਲਾ ਤੇ ਰੋਡ ਦੇ ਉੱਤੇ ਬਾਈ ਦਾ ਬਣਿਆ ਹੋਇਆ Jack's cafe, Jack's pizza cafe. ਬਹੁਤ ਘੈਂਟ ਪੀਜ਼ਾ ਬਾਈ ਹੁਣਾਂ ਦਾ ਹੁੰਦਾ, ਹਰੇਕ ਚੀਜ਼ ਬਹੁਤ ਘੈਂਟ ਹੁੰਦੀ ਆ, ਠੀਕ ਆ। ਤੇ ਬੈਕਗ੍ਰਾਉਂਡ ਤੁਸੀਂ ਦੇਖ ਸਕਦੇ ਹੋ, ਤੁਹਾਨੂੰ ਝਾਤੀ ਮਰਾਉਣੇ ਆ ਤੁਹਾਨੂੰ ਬੈਕਗ੍ਰਾਉਂਡ ਦੀ। ਉਹ ਸਾਡੇ ਵਾਲੇ ਜਾਨਵਰ ਸਾਰੇ ਸ਼ਾਂਤ ਹੋਏ ਬੈਠੇ, ਰੌਲਾ ਜ਼ਿਆਦਾ ਪਾਇਆ ਵੈਸੇ।
ਖਾ ਪੀ ਕੇ ਸਾਰਿਆਂ ਦਾ ਢਿੱਡ ਭਰ ਗਿਆ, ਹੁਣ ਬਸ ਜਾਣ ਦੀ ਤਿਆਰੀ।
ਜਾਣ ਦੀ ਤਿਆਰੀ ਹੈ, ਸਹੀ ਹੈ ਨਾ। ਲਓ ਫਿਰ ਦਿਖਾਈਏ ਤੁਹਾਨੂੰ ਕੈਫੇ ਅੱਜ। ਆ ਜਾਓ ਫਿਰ, ਤੁਹਾਨੂੰ ਸਾਰੇ ਜਣੇ ਜੁੜੇ ਰਹੋ ਤੇ ਇੱਕ ਵਾਰੀ ਜਦੋਂ ਇੱਥੇ ਆਏ ਨਾ, ਇੱਕ ਵਾਰੀ ਜ਼ਰੂਰ ਹੋ ਕੇ ਜਾਇਓ, ਠੀਕ ਆ। ਬਾਈ ਨੂੰ ਬੁਲਾਉਣੇ ਤੁਹਾਨੂੰ, ਜੁੜੇ ਰਹੋ ਸਾਰੇ ਜਣੇ। ਕੰਮ ਪੂਰਾ ਫੈਮਿਲੀ ਵਿੱਚ ਬੈਠਣ ਵਾਸਤੇ ਸਾਰਾ ਇਦਾਂ ਹਨਾ, ਤੁਸੀਂ ਸਾਰੀ ਫੈਮਿਲੀ ਨਾਲ ਬਹਿ ਕੇ ਸਕਦੇ, ਇੱਥੇ ਇੰਜੋਏ ਕਰ ਸਕਦੇ ਪੜੀ। ਤੁਸੀਂ ਆਪਣੀ ਫੈਮਿਲੀ ਦੇ ਨਾਲ ਸਾਰੇ ਜਣੇ ਬੈਠ ਕੇ ਇੱਥੇ ਇੰਜੋਏ ਕਰ ਸਕਦੇ ਹੋ। ਇੱਕ ਸੈਪਰੇਟ ਪਾਰਟ ਬਣਿਆ ਹੋਇਆ ਹਨਾ, ਕਿਉਂਕਿ ਆਪਾਂ ਸਾਰੀ ਪਬਲਿਕ ਇੱਥੇ ਹੁੰਦੀ ਆ, ਆਪਾਂ ਫੈਮਿਲੀ ਮੈਂਬਰਾਂ ਨੇ ਬੈਠਣਾ ਹੋਵੇ ਤਾਂ ਇੱਕ ਤਰ੍ਹਾਂ ਦਾ ਅਲੱਗ ਪੋਰਚ ਤਿਆਰ ਹੋਇਆ ਤੇ ਬੜਾ ਘੈਂਟ ਲੱਗਦਾ, ਘੈਂਟ ਵਿਊ ਆਉਂਦਾ ਇੱਥੇ, ਠੀਕ ਆ। ਤੇ ਹਰੇਕ ਜਗ੍ਹਾ ਦੇ ਉੱਤੇ ਅਲੱਗ-ਅਲੱਗ ਗ੍ਰਾਫਿਕ ਦਿਖਾਇਆ ਹੋਇਆ ਇੱਥੇ ਹਨਾ, ਜਿਹੜਾ ਸਾਨੂੰ ਵਧੀਆ ਲੱਗਦਾ ਇੱਥੇ ਆ ਕੇ, ਕਿਉਂਕਿ ਜ਼ਿੰਦਗੀ ਦੇ ਵਿੱਚ ਉਤਰਾਅ ਚੜ੍ਹਾਅ ਬਹੁਤ ਹੁੰਦੇ, ਜਦੋਂ ਇਹੋ ਜਿਹੇ ਇਦਾਂ ਦੇ ਘੈਂਟ ਘੈਂਟ ਫਲਾਵਰ ਮੱਥੇ ਲੱਗਦੇ ਆ ਨਾ।
ਨਜ਼ਾਰਾ ਹੀ ਵੱਖਰਾ। ਸੋ ਘਰ ਘਰ ਸੋ ਘਰ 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 ਆਈ ਨਾਲ
ਰੀਅਲ ਨਹੀਂ ਹੈਗੇ ਇਹ।
ਉਹ ਨਕਲ ਕੋਈ ਸੁੰਘੀ ਜਾਂਦਾ।
ਜਦੋਂ ਵੀ ਘਰ ਆਈ ਨਾਲ ਲੜੇ ਹੋਣ ਤਾਂ ਇੱਥੇ ਆ ਜਾਓ, ਥੋੜਾ ਦੁਬਾਰਾ ਦਿਮਾਗ ਥੋੜਾ ਚੇਂਜ ਹੋ ਜਾਊਗਾ, ਠੀਕ ਆ।
ਅੱਛਾ, ਘਰ ਵਾਲੀ ਨਾਲ ਲੜ ਕੇ ਹੀ ਆਉਣਾ, ਉਦਾਂ ਨਹੀਂ ਆ ਸਕਦੇ ਘਰ ਵਾਲੀ ਨਾਲ?
ਮੈਂ ਤਾਂ ਇਹ ਕਹਿੰਦਾ ਵੀ ਘਰ ਵਾਲੀ ਨੂੰ ਨਾਲ ਲੈ ਕੇ ਆਓ, ਠੀਕ ਆ। ਤੇ ਜੇ ਤੁਸੀਂ ਘਰ ਵਾਲੀ
ਆ ਬਸ ਬਦਲ ਗਏ ਨਾ, ਇੱਕ ਮਿੰਟ 'ਚ ਬਦਲ ਗਏ ਤੁਸੀਂ, ਬਦਲਦੇ ਬਹੁਤ ਸੀ।
ਜੇ ਤੁਸੀਂ ਘਰ ਵਾਲੀ ਤੋਂ ਪਰੇਸ਼ਾਨ ਹੋ, ਫਿਰ ਤੁਸੀਂ ਬਾਹਰ ਵਾਲੀ ਨੂੰ ਵੀ ਲਿਆ ਸਕਦੇ ਹੋ।
ਤੁਸੀਂ ਲਿਆ ਕੇ ਦੇਖੋ ਪਹਿਲਾਂ।
ਠੀਕ ਹੈ।
ਕੀ ਰਿਜ਼ਲਟ ਮਿਲਦਾ ਉਹ ਫਿਰ ਬਾਅਦ 'ਚ ਪਤਾ ਲੱਗੂਗਾ।
ਸੋ ਹਾਂ, ਰਿਜ਼ਲਟ ਤਾਂ ਪਤਾ ਹੀ ਹੈ ਜਿਹੜਾ ਮਿਲਣਾ। ਠੀਕ ਹੈ, ਚਲਾਓ ਤੁਹਾਨੂੰ ਬਾਈ ਨੂੰ ਮਿਲਾਉਣੇ ਆ, ਅੱਜ ਜੁੜੇ ਰਹੋ। ਆਹ ਪੋਰਚ ਸਾਡਾ ਸੀਗਾ ਜਿੱਥੇ ਸਾਰੇ ਬੱਚਾ ਪਾਰਟੀ ਆ।
ਖਲਾਰੇ ਪਾਏ ਹੋਏ ਆ ਸਾਰਿਆਂ ਦੇ।
ਵੱਡੇ ਬੱਚਿਆਂ ਨੇ ਖਿਲਾਫ ਸਭ ਤੋਂ ਜ਼ਿਆਦਾ ਖਿਲਾਫ ਇਹਨੇ ਪਾਇਆ ਹੋਇਆ।
ਫਰੂਟੀ ਮੰਗਦੀਆਂ ਦੋਵੇਂ।
ਫਰੂਟੀ। ਆਪਣਾ ਕਲਚਰ ਪੁਰਾਣਾ, ਠੀਕ ਹੈ। ਮੈਂ ਪਹਿਲਾਂ ਕਹਿ ਚੁੱਕਿਆ ਨਾ, ਘਰ ਵਾਲੀ ਨੂੰ ਲੈ ਕੇ ਆਓ ਜ਼ਰੂਰ ਇੱਥੇ। ਆਈ ਦਾ ਘਰ ਵਾਲੀ ਨਾਲ। ਇਹ ਚੀਜ਼ਾਂ ਫੋਟੋਆਂ 'ਚ ਸੋਹਣੀਆਂ ਲੱਗਦੀਆਂ ਵੈਸੇ।